ਹਾਂਜੀ ਦੋਸਤੋ, ਕੀ ਹਾਲ ਚਾਲ ਸਾਰਿਆਂ ਦਾ? ਅੱਜ ਅਸੀਂ ਲੈ ਕੇ ਕਹਿਣ ਲੱਗਾ, ਅੱਜ ਅਸੀਂ ਖੇਡਣ ਲੱਗੇ ਆਂ batboll ਇੰਨੇ ਦਿਨਾਂ ਬਾਅਦ। ਹਾਂ, ਸੌਰੀ, ਮੈਂ ਘਰੇ ਵਲੌਗ ਸ਼ੂਟ ਨਹੀਂ ਕੀਤਾ, ਸਟਾਰਟਿੰਗ ਨਹੀਂ ਕੀਤੀ ਮੈਂ ਘਰੇ ਵਲੌਗ ਦੀ, ਮੈਂ ਬਾਹਰ ਹੀ ਕਰਨਾ ਕਿਉਂਕਿ ਕਾਹਲੀ ਬੜੀ ਸੀ ਸਾਨੂੰ।
ਸਾਲ ਬਾਅਦ ਪੂਰੇ।
ਤੇ ਉੱਤੋਂ ਅਸੀਂ ਨਹਾਤੇ ਕੋਈ ਨਹੀਂ ਅੱਜ ਤਿੰਨੇ ਜਾਣੇ, ਤੇ ਸੰਗਰਾਂਦ ਦਾ ਦਿਹਾੜਾ ਅੱਜ ਸਗੋਂ।
ਓਏ ਠਹਿਰ ਕੇ ਨਹਾਉਣਾ ਵਾ।
ਹਾਂ, ਤੇ ਸਾਰਿਆਂ ਨੂੰ ਵਧਾਈਆਂ ਗਾਈਸ ਸੰਗਰਾਂਦ ਦੀਆਂ। ਤੇ ਚੱਲਦੇ ਗਾਈਸ ਮੰਡੀ, ਵੱਡੇ ਨੂੰ ਚੁੱਕੀਏ ਪਹਿਲਾਂ ਉਹਨੇ ਘਰੋਂ।
ਚੁੱਕਣਾ ਨਹੀਂ ਭਰਾ।
ਚੈੱਕ ਕਰ ਵੇ, ਕੀ ਉਹਨੂੰ ਆਂਦੇ ਆ ਸਨਰਾਈਜ਼, ਮੈਂ ਕਹਿਣ ਲੱਗਾ ਸਨਸੈਟ। ਹੈਂ।
ਪੰਜ ਲੱਭੀਆਂ ਸੀ ਤੇ ਪੰਜਾਂ ਨੇ ਹੁਣ ਇਹ ਦੋ ਰਹਿ ਗਈਆਂ ਪੰਜਾਂ ਤੁਹਾਡੇ ਕੋਲ ਬਸ।
ਹਾਂ। ਅੱਛਾ, ਅੱਛਾ।
ਬਾਕੀ ਗਵਾ ਗਈਆਂ।
ਠੀਕ ਹੈ, ਠੀਕ ਹੈ, ਠੀਕ ਹੈ।
ਤੇ ਹੁਣ ਫੇਰ ਹੋਰ ਚੁੱਕਿਆ ਹੋਣਾ, ਆਪਾਂ ਉਦਣ ਨਿਗਾਹ ਨਹੀਂ ਮਾਰੀ।
ਅੱਛਾ, ਅੱਛਾ, ਅੱਛਾ।
ਹੋਰ ਬਾਲਾਂ ਲੱਭਣੀਆਂ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਗਾਇਸ, ਅਭਿਜੋਤ ਸਿੰਘ ਆ ਚੁੱਕਾ ਆਪਣੇ ਘਰੋਂ ਤੇ ਹੁਣ ਆਪਾਂ ਚੱਲੇ ਆ ਖੇਡਣ। ਤੇ ਅੱਜ ਦੀਪ ਦੀ ਗੱਲ ਸੁਣਾਵਾਂ ਤੁਹਾਨੂੰ, ਇੱਕ ਆਪਣੀ ਮੰਮੀ ਦੀ ਚੱਪਲ ਪਾ ਆਇਆ ਆ ਤੇ ਇੱਕ ਆਪਣੀ ਚੱਪਲ ਪਾ ਆਇਆ, ਇੱਕ ਆਪਣੀ ਮੰਮੀ ਦੀ ਤੇ ਇੱਕ ਆਪਣੀ। ਵਿਖਾਈਂ ਦੀਪ।
ਆ ਲਓ ਬਾਈ।
ਆ ਰਹੀ ਆਂਟੀ ਦੀ ਚੱਪਲ ਤੇ ਆ ਰਹੀ ਇਹਦੀ ਚੱਪਲ। ਵਾਹ ਵੇਲਾ। ਗਾਇਸ, ਆਪਾਂ ਸਾਰੇ ਜਾਣੇ, ਚਾਰ ਜਣੇ ਆ ਚੁੱਕੇ। ਕਾਕਾ ਨਹੀਂ ਆਇਆ, ਕਾਕਾ ਨਹੀਂ ਆਇਆ।
ਭਰਾ, ਉਹ ਕਹਿੰਦੇ ਸਿਰ ਪੀੜ ਹੁੰਦੀ।
ਲੈ, ਨਿਆਣਿਆਂ ਦੇ ਹੁੰਦੀ ਆ।
ਓਏ ਚੱਲ।
ਚਲੀਏ। 12 12 ਬਾਲਾਂ।
ਨਹੀਂ ਭੁੱਲਰ, ਥੱਕ ਜਾਂਦਾ। ਪਹਿਲਾਂ ਇੱਕ ਇੱਕ ਖੇਡ ਲਓ, ਫਿਰ ਅੱਗੇ ਭਾਵੇਂ ਤਿੰਨ ਤਿੰਨ ਕਰ ਲਿਓ।
ਅੱਛਾ।
ਵਾਰਮ ਅਪ ਵਾਸਤੇ ਇੱਕ ਇੱਕ।
ਠੀਕ ਆ, ਉਸਤਾਦ ਜੀ ਹੁਣੀ ਅੱਜ ਸਮਝਾ ਰਹੇ ਨੇ ਸਾਨੂੰ। ਮਾਮਾ ਜੀ, ਤੇ ਨਾਈਟ ਖੇਡਣ ਦਾ ਕ੍ਰਿਕਟ ਦਾ ਬੜਾ ਮਜ਼ਾ ਆਉਣਾ ਕਿਉਂਕਿ ਲਾਈਟਾਂ ਹੀ ਲਾਈਟਾਂ ਆ।
ਮਾਮਾ ਨਹੀਂ, ਵੱਡੀਆਂ
ਚੱਲਦੀਆਂ ਹੀ ਨਹੀਂ ਲਾਈਟਾਂ ਵੀ।
ਹੈਂ?
ਲਾਈਟਾਂ ਚਾਹੀਦੀਆਂ।
ਵੱਡੀਆਂ ਚਾਹੀਦੀਆਂ। ਹੋਰ ਮਾਮਾ ਇੱਥੇ ਉਹ ਲਵਾ ਦਈਏ।
ਠੀਕ ਹੈ।
ਚਲੀਏ ਗਾਇਸ, ਖੇਡੀਏ ਮਾੜੀ ਜਿਹੀ ਹੁਣ ਆਪਾਂ ਵੇਖੀਏ। ਆਏ ਹਾਏ, ਹਾਏ ਹਾਏ ਜੀ, ਆ ਛਪਰੀ, ਛਪਰੀ ਅੱਗੇ ਘੱਟ ਤੁਹਾਡੇ ਕੋਲ।
ਨਹੀਂ, ਪਹਿਲਾਂ ਮੇਰੀ ਬੈਟਿੰਗ ਦੋ ਯਾਰ।
ਚੱਲ ਠੀਕ ਆ। ਵੇਖੀਂ ਗਾਇਸ, ਅੱਜ ਇੰਨੇ ਚਿਰ ਬਾਅਦ ਕਰਨ ਲੱਗਾ ਬੋਲਿੰਗ। ਕਿੱਥੋਂ ਬੋਲਿੰਗ ਕਿੱਥੋਂ ਕਰਨੀ ਆ? ਕਿੱਥੋਂ ਕਰਨੀ ਆ? ਆ ਕਰਦੀ ਫਿਰ, ਪਹਿਲਾਂ ਤੂੰ ਕਰ ਤੇ ਬਾਅਦ ਚ ਦੂਜਾ ਓਵਰ ਮੈਂ ਖੜਾਉਣਾ। ਦੀਪ, ਮੈਂ ਖੜਾਊਂਗਾ ਤੈਨੂੰ। ਤੇ ਵੇਖੀਂ ਹੁਣ ਬਾਲਾਂ। ਵਾਈਡ ਦੇ, ਵਾਈਡ ਦੇ, ਵਾਈਡ ਦੇ, ਵਾਈਡ ਦੇ, ਵਾਈਡ, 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 ਕਰ ਦਿਆਂ ਗਾਇਸ ਅੱਜ। ਅਗਲਾ ਦੇ ਪਿੱਛੇ ਚੱਲਦਾ ਜਾਂ ਤੂੰ ਇੱਧਰ ਆਇਆ, ਮੈਂ ਪਿੱਛੇ ਚੱਲਦਾ ਆ। ਗਾਇਸ, ਪਰਨਾ ਖਿੱਲਰ ਨਾ ਜਾਵੇ। ਤੂੰ ਇੱਧਰ ਕਿਉਂ ਆਇਆ? ਮੈਂ ਇੱਥੇ ਹੋ ਗਿਆ। ਚਲੀਏ ਗਾਇਸ, ਪਹਿਲਾਂ ਤੂੰ ਖੇਡ ਲਈਏ ਆਪ ਥੋੜਾ ਚਿਰ, ਨਹੀਂ ਤਾਂ ਨੂਰ ਨੇ ਕਹਿਣਾ ਫੋਨ ਵੀ ਵਲੌਗ ਬਣਾਈ ਜਾਂਦਾ ਆ ਚੱਕ।
ਭੁੱਲਰ ਭਾਈ ਪਹਿਲੀ ਬਾਲ ਪਾਉਂਦੇ ਹੋਏ ਉਧਰ। ਇੱਕ ਬਾਲ, ਬੱਲੇ ਭੁੱਲਰ ਭਾਈ।
ਦੂਜੀ ਬਾਲ ਭਾਈ ਵਾਈਡ ਪਾਤੀ ਨਾ। ਫੜਾ, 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 ਫੜਾ। ਓ ਖਿੱਚ ਕੇ, ਖਿੱਚ ਕੇ ਜਵਾਨਾ। ਓਏ ਭੱਜ ਨਾ, ਫਿਰ ਬਾਲ ਨਹੀਂ ਪੈਣੀ। ਆ ਵੱਡਾ ਭਾਈ, ਵੱਡੇ ਭਾਈ, ਹੱਥ ਏਦਾਂ ਨਾ ਕਰੋ, ਅੱਗੇ ਹੋ ਮਾਸਾ, ਅੱਗੇ ਹੋ, ਹੱਥ ਖੋਲ। ਆ ਪੂਰੀ ਇੱਕ। ਬੱਲੇ ਬੱਲੇ ਭਾਈ, ਓਵਰ 2 ਬਾਲਾਂ 1 ਸਕੋਰ। ਤੈਨੂੰ ਕਿਹਾ ਨਾ ਇੱਧਰ ਹੀ ਹੋਣੀਆਂ ਬਾਲਾਂ। ਆ ਯਾਰਕਰ। ਭੁੱਲਰ, ਯਾਰਕਰ ਨਾ ਮਾਰ। ਵੱਡੇ, ਫੋਨ ਫੜ। ਤੇ ਆ ਕੀ ਕਰ ਰਿਹਾ ਵਾ? ਆ ਕੀ ਆ? ਤੇ ਗੋਟੀ ਮਾਰਨ ਨਹੀਂ ਦਿੰਦਾ। ਆ ਬਾਲ। ਗੋਟੀ ਮਾਰ।
Wide King is back, guys. Over ਸੀ 6 ਬਾਲਾਂ ਦਾ, ਪਾਈਆਂ 9-10 ਬਾਲਾਂ ਤੇ ਬੰਦੇ ਨੇ ਸਿਰਫ 4 ਰਨ ਬਣਨ ਦਿੱਤੇ ਆ 9 ਬਾਲਾਂ ਦੇ ਵਿੱਚ। ਤੇ ਗਾਇਸ, ਹੁਣ ਵੱਡੇ ਦੀ ਵਾਰੀ ਹੈ, ਵੱਡੇ ਨੂੰ ਦਿੰਦੇ ਬੈਟਿੰਗ ਤੇ ਬਾਈ ਤੋਂ ਬਾਅਦ ਮੇਰੀ ਵਾਰੀ ਹੈ। ਹੈਂ? ਕਰਾ ਦੀ ਯਾਰ।
ਦੀਪ ਇਹਨਾਂ ਨੂੰ ਬਾਲਿੰਗ ਕਰਦੇ ਹੋਏ। ਇੱਕ ਦੋ ਠੱਪੇ ਪੈ ਗਏ ਆ, ਚਲੋ ਕੋਈ ਨਹੀਂ। ਦੀਪ 9। ਦੀਪ, ਦੋ ਠੱਪੇ ਪਾ ਤੇ ਯਾਰ, ਇੱਕ ਪਾ ਠੱਪਾ। ਇੱਕ ਬਾਲ ਮਿਸ ਕਰ ਗਏ ਓਏ। ਮੇਰੀ ਫਾਸਟ ਖੇਡਣੀ ਆ। ਖੜਾ, ਖੜਾ। ਵੱਡੇ। ਦੋ ਬਾਲਾਂ। ਓ, ਕਾਹਦੀ? ਓ ਕਾਹਦੀ? ਵਾਈਡ ਹੀ ਦੀ ਵੇ। ਵਲੌਗਰ ਸਾਹਿਬ, ਮੇਰਾ ਬੈਟ ਫੜ ਕੇ ਵੇਖ ਲਓ ਇੱਕ ਵਾਰੀ। ਦੂਜੀ। ਬੱਲੇ। ਪੱਠੇ ਰੋਕ।
ਓਏ ਲਾ ਮਾਰ ਦੇ, ਨਾ ਮਾਰੀ, ਨਾ ਮਾਰੀ। ਤਿੰਨ ਵਾਲਾ ਦੋ, ਤਿੰਨ ਵਾਲਾ ਦੋ। ਪੱਡੀ ਏਦਾਂ ਨਾ ਕਰ, ਬਾਲ ਨੂੰ ਜਾਣ ਨਾ ਦੇ। ਤਿੰਨ ਵਾਲਾ ਦੋ। ਬਾਲ। ਪੁੱਲਰ ਬੈਟ ਬਾਲ ਵੇਖ ਕੇ ਘੁਮਾ, ਫੇਰ ਘੁਮਾ ਬੈਟ। ਨੋ ਬਾਲ। ਉਹ ਬੱਲੇ, ਨੋ ਬਾਲ 4 ਰਨ। ਫਰੀ ਹਿੱਟ ਨਹੀਂ ਰੱਖੀ। ਉਹ ਨਹੀਂ ਰੱਖੀ। ਤੇ ਚਾਰ ਮਿਲ ਗਏ ਆ। ਹੋ ਗਏ ਹੁਣ ਤੇਰੇ 6 ਰਨ ਹੋ ਗਏ ਟੋਟਲ, ਇੱਕ ਬਾਲ ਰਹਿ ਗਈ। ਹੁਣ ਜੇ ਛੱਕਾ ਮਾਰਤਾ 12 ਹੋ ਜਾਣੀ, ਚੌਕਾ ਮਾਰਤਾ ਤੇ 10 ਹੋ ਜਾਣੀ। ਦੀਪ ਪੱਡੇ ਤੇਰੇ ਕਿੰਨੇ ਆ? 7 ਹੀ, 8 ਮਾਰਾ ਦੇ ਜਾ ਸਿੰਗਲ ਲੈ ਲਾ। ਪੱਡੇ ਤੋਂ ਜਿੱਤਣਾ ਤੇ।
ਹੈਂ?
ਮੈਂ ਤੇ ਜਿੱਤ ਗਈ।
ਹਾਂ, ਕੋਈ ਗੱਲ ਨਹੀਂ, ਜਿੱਤ ਗਿਆ ਗਾਇਸ।
ਚਲੋ।
ਕੀ ਆ ਮੇਰੀ ਬੈਟਿੰਗ?
ਬੋਲਿੰਗ।
ਅੱਛਾ, ਮੈਂ ਦੂਜੇ ਨੰਬਰ ਤੇ ਆ ਗਿਆ।
ਹੈਂ? ਤੂੰ ਤੀਜੇ ਤੇ ਆ, ਪੱਡੇ ਨੇ ਮਾਮੂ ਚ ਸੱਤ ਬਣਾਈ ਤੇ ਛੇ ਬਣਾਈ। ਜੀ ਨੇ ਤਿੰਨ।
ਅੱਛਾ, ਮੈਂ ਛੇ ਬਣਾਏ ਆ। ਚਲੇ ਗਾਇਸ, 6 ਰਨ ਬਣਾਤੇ ਆ, ਵਧੀਆ ਖੇਡੇ ਆ। ਹੁਣ ਬਾਲ ਕਰਾਈਏ ਪਹਿਲਾਂ, ਫੇਰ ਤੁਹਾਨੂੰ ਮਿਲਦੇ ਬਾਅਦ ਚ ਹੁਣ। ਹਾਂ ਜੀ ਆ, ਜੀ ਆ। ਬਸ ਭਾਈ, ਏਦਾਂ ਤੂੰ ਭਰਤੀ ਹੋਇਆ ਨਾ। ਹਾਂ ਜੀ ਕਾਕਾ ਜੀ ਆ। ਚੱਲ ਚੱਲ, ਦੌੜ ਲਾ ਰੀ ਨਾ, ਦੌੜ ਲਿਆ ਕਰ।
ਦੀਪ ਉੱਧਰ ਚੱਲ, ਦੀਪ ਉੱਧਰ ਚੱਲ।
ਚਲੋ ਓਏ ਪਾ ਬਾਲ। ਉਰੇ ਆ ਤੂੰ।
ਛੱਕਾ ਜਾਣਾ ਈ, ਮਾਮਾ ਏਡੀ ਸਲੋ ਬਾਲ ਗਈ।
ਤੇਰੀ ਭਜੀ ਜੇ। ਜਲਦੀ ਪਾਓ ਬਾਲ।
ਭਰਾ ਦੁਬਾਰਾ ਖੜਾ, ਹੱਥ ਖੜੋ ਲੱਗੇ ਅੱਲੇ ਕਰੇ ਤੂੰ। ਆਹੋ, ਬਾਅਦ ਦੋ ਤਿੰਨ, ਦੋ ਇੱਕ ਅੱਧਾ ਹੋਰ ਲਾ ਕੇ।
ਚੌਕਾ ਨਹੀਂ ਵੱਜਿਆ। ਗੇਟ ਚੜ ਗਈ ਆ, ਗੇਟ ਚੜੀ ਆ। ਗੇਟ ਚੜੀ ਆ।
ਦੋ ਬੱਲਾਂ ਰਹਿ ਗਈਆਂ, ਦੋ ਬੱਲਾਂ ਰਹਿ ਗਈਆਂ।
ਉਹ ਗੇਟ ਦੇ ਉੱਤੇ 100 ਗੁਣਾ ਪਿੱਛੇ ਆ। ਚੌਕਾ ਆ ਗਿਆ ਈ।
ਦੋ ਚੌਕੇ ਮਾਰਤੇ। GS Dhoni, ਦੋ ਛੱਕੇ ਮਾਰੇ।
ਇੱਧਰ 15 ਰਨ, ਚਾਰ ਚੌਕੇ ਮਾਰੇ ਤੈਨੂੰ।
ਮੈਂ ਦੋ ਮਾਰੇ ਆ।
ਚਲੋ ਫਿਰ।
ਮੈਂ ਇੱਕ ਮਾਰਿਆ।
ਕਰ ਬੰਦ, ਚਲੋ।
ਚਲੀਏ ਗਾਇਸ ਹੁਣ ਘਰੇ, ਘੜੀ ਕੁ ਤੱਕ। ਹਜੇ ਨਹੀਂ, ਚੱਲਦੇ ਫਿਰ।
ਮੈਚ ਸਾਡਾ ਲੱਗਾ ਆ ਬਈ ਮੈਚ। ਓ ਯਾ ਯਾ, ਤੇ ਬਸ ਹੁਣ ਆਪਾਂ ਜਿੱਤ ਚੱਲੇ ਆ। ਇਹ ਇੱਕੋ ਰਨ ਚਾਹੀਦਾ, ਇੱਕੋ, ਇੱਕੋ, ਸਿਰਫ ਇੱਕੋ ਰਨ ਚਾਹੀਦਾ। 32 ਰਨ ਬਣਾਉਣੇ, 32।
ਹਾਂਜੀ ਦੋਸਤੋ, ਤੁਹਾਡੇ ਭਰਾ ਨੇ ਮਾਰਿਆ ਛੱਕਾ ਤੇ ਜਿਤਾ ਦਿੱਤਾ ਮੈਚ। ਐਂਡ ਲਈ ਬਾਲੇ 6 ਰਨ, ਤੇ ਉਦਾਂ ਆਪਾਂ ਨੂੰ ਇੱਕ ਰਨ ਚਾਹੀਦਾ ਸੀ ਤੇ ਮੈਂ 6 ਮਾਰਤੇ ਆ। ਤੇ ਉਹ ਗਈ ਵੇਖੋ ਬਾਲ ਕਿੱਥੇ, ਤੇ ਨੂਰ ਲੈ ਕੇ ਆਉਂਦੇ ਆ, ਤੇ ਅਸੀਂ ਜਿੱਤ ਗਏ ਆ ਮੈਚ ਭਈਆਂ ਤੋਂ। ਤੇ ਹੁਣ ਚੱਲਦੇ ਆ ਗਾਇਸ ਘਰੇ। ਤੇ ਉਹ ਮੈਂ ਉਹਦੇ ਉੱਤੇ ਉਹ ਕੀਤੀ ਆ, ਫਿਰ ਤੋਂ ਰਿਕਾਰਡਿੰਗ ਕੀਤੀ ਆ, ਕਿਉਂਕਿ ਗਾਇਸ ਜਿਹੜਾ ਗਾਣਾ ਲਾਇਆ ਫੋਨ ਦੇ ਵਿੱਚ ਉਹਦੀ ਜ਼ਿਆਦਾ ਆਵਾਜ਼ ਸੀ, ਮੇਰੀ ਆਵਾਜ਼ ਨਾਲੋਂ ਸੁਣਨ ਨਹੀਂ ਡਈ ਕੁਝ ਵੀ, ਇਸ ਕਰਕੇ। ਤੇ ਹੁਣ ਆਪਾਂ ਚੱਲਦੇ ਆ ਗਾਇਸ ਘਰੇ, ਤੇ ਚਲੀਏ ਗਾਇਸ। ਤੇ ਹੁਣ ਤੁਹਾਨੂੰ ਮਿਲਦੇ ਆ ਬਾਅਦ ਵਿੱਚ। ਚੈੱਕ ਕਰੋ ਗਾਇਸ ਮਾਹੌਲ ਚਾਲ, ਕਿੰਨੇ ਭਈਏ ਇਕੱਠੇ ਹੋ ਗਏ, ਪਰ ਆਪਾਂ ਇਹਨਾਂ ਦਾ ਮੈਚ ਜਿੱਤ ਗਏ ਆ। ਨੂਰ ਆ ਰਿਹਾ ਹੁੰਦਾ, ਨੂਰੇ। ਤੇ ਚਲੀਏ ਗਾਇਸ ਹੁਣ ਆਪਾਂ ਘਰੇ, ਤੇ ਤੁਹਾਨੂੰ ਮਿਲਦੇ ਸਿੱਧਾ ਹੁਣ ਗਾਇਸ ਘਰ।
ਮੈਂ ਗਾਇਸ ਆ ਚੁੱਕਾ ਘਰ ਤੇ ਘਰ ਆ ਕੇ ਲਾਈਏ ਪਰਨਾ ਤੇ ਨਹਾਈਏ ਧੋਈਏ ਤੇ ਤੁਹਾਨੂੰ ਮਿਲਦਾ ਬਾਅਦ ਵਿੱਚੋਂ ਹੁਣ ਘੰਟੇ ਡੇਢ ਘੰਟੇ ਬਾਅਦ ਗਾਇਸ। ਬਾਏ ਬਾਏ। ਆਹੀ ਪਰਨਾ ਬੰਨ੍ਹਣਾ ਫੇਰ ਸੋਹਣਾ। ਹਾਂਜੀ ਦੋਸਤੋ, ਭਰਾ ਤੁਹਾਡੇ ਨੇ ਬੰਨ੍ਹ ਲਿਆ ਪਰਨਾ ਫ੍ਰੀ ਸਟਾਈਲ ਤੇ ਚੈੱਕ ਕਰ ਸਕਦੇ ਹੋ, ਸੋਹਣਾ ਬੱਝਾ ਹੈ। ਤੇ ਹੁਣ ਪੜ੍ਹਦੇ ਆ ਗਾਇਸ, ਹਿੰਦੀ ਦਾ ਟੈਸਟ ਮਿਲਿਆ, ਉਹ ਕਰਦੇ ਆ ਅੱਜ ਤੇ ਕਰਦੇ ਆ, ਫਿਰ ਤੁਹਾਨੂੰ ਮਿਲਦੇ ਗਾਇਸ ਬਾਅਦ ਵਿੱਚੋਂ। ਫਿਰ ਰੋਟੀ ਪਾਣੀ ਖਾਂਦੇ ਆ ਫਿਰ ਤੋਂ, ਫਿਰ ਚੱਲਦੇ ਗਾਇਸ ਟਿਊਸ਼ਨ। ਹਜੇ ਨਹੀਂ ਪਰ ਫਿਰ ਬੜਾ ਟਾਈਮ ਪਿਆ ਆ। ਤੇ ਅੱਜ ਗਾਇਸ ਪੂਰਾ ਚੌੜਾ ਲੜ ਲਾਇਆ ਯਾਰ, ਪੂਰਾ ਹੀ ਚੌੜਾ ਲੜ। ਮੈਂ ਕਿਹਾ ਹਰ ਸਟਾਈਲ ਦੀ ਬੰਨ੍ਹਦੇ ਆ, ਹਰ ਸਟਾਈਲ ਦੀ। ਤੇ ਸੋਹਣਾ ਵਧੀਆ ਗਾਇਸ ਪਰਨਾ, ਪਰਨਾ ਆਇਆ ਹੈ ਉਦਾਂ। ਤੇ ਹੁਣ ਤੁਹਾਨੂੰ ਗਾਇਸ ਬਾਅਦ ਚ ਮਿਲਦੇ ਦੋਸਤੋ, ਬਾਅਦ ਚ। ਯਾ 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 ਗਾਇਸ, ਪਰਨਾ ਬੰਨ੍ਹ ਲਿਆ ਤੁਹਾਡੇ ਭਰਾ ਨੇ, ਸ਼ਾਇਦ ਮੈਂ ਪਹਿਲਾਂ ਵਿਖਾ ਦੇਣਾ। ਤੇ ਹੁਣ ਗਾਇਸ ਤੁਹਾਡਾ ਬਣਾ ਰਿਹਾ ਸੀ ਭਰਾ ਕੋਲਡ ਕੌਫੀ, ਭਾਵੇਂ ਲੱਗਾ ਹੈ ਜ਼ੁਕਾਮ ਕੋਲਡ ਕੋਲਡ, ਜਿੱਦਾਂ ਆਂਦੇ ਆ, ਕੀ ਆਂਦੇ, ਚੱਲ ਮਾਰੋ ਗੋਲੀ ਗਾਇਸ। ਤੇ ਹੁਣ ਬਣਾ ਰਿਹਾ ਮੈਂ ਕੋਲਡ ਕੌਫੀ। ਤਰੀਕਾ ਸਿੰਪਲ ਆ, ਇਹ ਬਸ ਇੱਦਾਂ ਹੀ ਕਰੀ ਜਾਓ ਗਾਇਸ। ਤੇ ਬਣਾ ਕੇ ਫਿਰ ਤੁਹਾਨੂੰ ਮਿਲਦਾ ਮੈਂ ਬਾਅਦ ਵਿੱਚ ਗਾਇਸ। ਬਣਾ ਲਈਏ ਪਹਿਲਾਂ। ਲਓ ਦੋਸਤੋ, ਬਣਾ ਲਈ ਹੈ ਜੀ ਕੋਲਡ ਕੌਫੀ ਤੇ ਥੋੜਾ ਜਿਹਾ ਚੇਤਾ ਭੁੱਲ ਗਿਆ ਮਿੱਠੇ ਦਾ, ਮਿੱਠਾ ਪੈ ਗਿਆ ਦੋਸਤੋ ਘੱਟ, ਫਿਰ ਉਹਦੇ ਤੇ ਚਾਕਲੇਟ ਪਾ ਤੀ ਹੈ। ਘੋਲਦੇ ਯਾਰ, ਮੈਂ ਡਾਂਡੀ ਲਾਤੀ ਕੋਲਡ ਕੌਫੀ ਦੀ। ਕੋਈ ਗੱਲ ਨਹੀਂ, ਚੱਲੂਗਾ, ਪੀਣੀ ਆਪਾਂ ਕਿਹੜਾ ਵੇਖ ਕੇ ਪੀਣੀ। ਪੀਨੇ ਆ, ਫਿਰ ਤੁਹਾਨੂੰ ਮਿਲਦੇ ਗਾਇਸ ਬਾਅਦ ਵਿੱਚੋਂ। ਮੈਂ ਆਇਆ ਟਿਊਸ਼ਨ ਤੇ, ਤੇ ਚੰਗੀ ਤਰ੍ਹਾਂ ਹੋ ਚੁੱਕਾ ਤਿਆਰ, ਤੇ ਹੁਣ ਮੈਂ ਚੱਲਦਾ ਗਾਇਸ ਟਿਊਸ਼ਨ, ਤੇ ਤੁਹਾਨੂੰ ਮਿਲਦਾ ਆ ਟਿਊਸ਼ਨ ਤੋਂ ਬਾਅਦ।
ਤੇ ਗਾਇਸ, ਹੁਣ ਆਪਾਂ ਆ ਚੁੱਕੇ ਟਿਊਸ਼ਨ ਤੋਂ ਬਾਹਰ ਤੇ ਹੁਣ ਆਪਾਂ ਚੱਲਦੇ ਆ ਸਿੱਧਾ ਘਰੇ। ਚਲੀਏ ਗਾਇਸ, ਚਲੀਏ ਗਾਇਸ, ਚਲੋ। ਹਾਂਜੀ ਗਾਇਸ, ਹੁਣ ਮੈਂ ਆ ਚੁੱਕਾ ਘਰ ਤੇ ਘਰ ਆਣ ਕੇ ਹੁਣ ਮੈਂ ਚੱਲਦਾ ਗਾਇਸ ਸਿੱਧਾ ਗੁਰਦੁਆਰੇ। ਤੇ ਚਲੀਏ ਗਾਇਸ ਗੁਰਦੁਆਰੇ, ਚਲੋ। ਹਾਂਜੀ ਦੋਸਤੋ, ਹੁਣ ਆਪਾਂ ਚੱਲੇ ਆ ਗੁਰਦੁਆਰੇ ਸੁੱਖ ਆਸਣ ਕਰਾਉਣ ਤੇ ਸਾਡਾ ਜਗਦੀਪ ਵੀਰ ਸਾਡੇ ਨਾਲ ਆ। ਤੇ ਹੁਣ ਚੱਲੀਏ। ਮਹੱਲੇ ਵਾਲਿਆਂ ਨੇ ਕਹਿਣਾ ਇਹ ਰੋਜ਼ ਹੀ ਫੋਨ ਫੜ ਕੇ ਵੀਡੀਓ ਬਣਾਉਂਦਾ ਆਪਣਾ, ਕਿਸੇ ਦਿਨ ਘਰੇ ਨਾ ਕਹਿ ਦੇਣ ਕਿ ਇਹ ਰੋਜ਼ ਹੀ ਫੋਨ ਫੜ ਕੇ ਤੇ ਵੀਡੀਓ ਬਣਾਉਂਦਾ ਪੈਂਦਾ ਤੁਹਾਡਾ ਮੁੰਡਾ, ਕੀ ਗੱਲ ਹੈ? ਹਾਂਜੀ ਗਾਇਸ, ਹੁਣ ਆਪਾਂ ਸੁੱਖ ਆਸਣ ਕਰਾ ਲਏ ਤੇ ਸੁੱਖ ਆਸਣ ਕਰਾ ਕੇ ਤੇ ਹੁਣ ਆਪਾਂ ਚੱਲੇ ਆ ਥੱਲੇ। ਤੇ ਆਪਣਾ ਅੱਜ ਸੰਥਿਆ ਵੀ ਹੋ ਗਈ ਹੈ ਵਧੀਆ ਤਰੀਕੇ ਨਾਲ। ਤੇ ਇੱਥੇ ਆਪਣਾ ਬੂਹਾ ਪੱਟ ਦਿੱਤਾ ਗਿਆ ਹੈ ਤੇ ਬੂਹਾ ਪੱਟਤਾ ਹੈ ਤੇ ਹੁਣ ਇੱਥੇ ਲਾਉਣਗੇ। ਬਾਬਾ ਜੀ, ਬੂਹਾ ਲਾਇਆ ਕਿ ਨਹੀਂ ਲਾਇਆ ਅਜੇ? ਓਕੇ। ਗਾਇਸ, ਅੱਜ ਆ ਮੁੰਡਾ ਮਿਲਿਆ ਹੈ ਜਿਹਦਾ ਜਨਮ ਦਿਨ ਹੈ ਤੇ ਆਂਦਾ ਮੈਨੂੰ ਵਲੌਗ 'ਚ ਲੈ, ਮੇਰੇ ਵਲੌਗ ਵੇਂਹਦਾ ਹੈ ਨਾ, ਤੇ ਆਂਦਾ ਉਹ ਚੱਲ ਕੋਈ ਨਾ, ਪਰੇ ਹੋ ਮੇਰਾ। ਅੱਛਾ।
ਸਬਸਕ੍ਰਾਈਬ ਤੇ ਲਾਈਕ ਜ਼ਰੂਰ।
ਹਾਂਜੀ, ਤੇ ਗਾਇਸ, ਹੁਣ ਮੈਂ ਆ ਚੁੱਕਾ ਘਰ ਤੇ ਘਰ ਆ ਕੇ ਹੁਣ ਮੈਂ ਲਾ ਲਿਆ ਗਾਇਸ ਪਰਨਾ, ਹੋ ਰਿਹਾ ਪਰਨਾ, ਬੇਸ ਵੀ ਸਾਰਾ ਕੁਝ। ਤੇ ਹੁਣ ਕਰਦੇ ਹਾਂ ਵਲੌਗ ਦੀ ਸਮਾਪਤੀ। ਤੇ ਜਿਨ੍ਹਾਂ ਨੂੰ ਅੱਜ ਦਾ ਵਲੌਗ ਲੱਗਾ ਵਧੀਆ, ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰ ਦਿਓ ਗਾਇਸ। Bye bye. ਓਏ ਆ ਕਿਤਾਬਾਂ ਲਓ।